ਆ ਕੁੱਤੇ ਅਸੀਂ ਲੈ ਆਂਦੇ ਆ, ਵਿਚਾਰੇ ਬੇਹੋਸ਼ ਹੋ ਗਏ ਤੇ ਧੁੱਪ ਦੇ ਨਾਲ, ਧੁੱਪ ਬਹੁਤ ਸੀ ਨਾ, ਬੇਹੋਸ਼ ਹੋ ਗਏ ਛੋਟੇ ਵਿਚਾਰੇ, ਬਹੁਤ ਚੀਕਾਂ ਮਾਰਦੇ ਸੀ। ਆਹ ਦੇਖ, ਇੰਨੀ ਗਰਮੀ ਪੈਣ ਡਈ ਸੀ ਕੁਛ ਨਾ। ਹੁਣ ਇੱਕ ਆਹ ਪਿਆ ਆ, ਇਹਦੀ ਮਾਂ ਵੀ ਲੈ ਆਂਦੀ ਅਸੀਂ, ਆ ਭੋਲੂ ਵੀ ਲੈ ਆਂਦਾ। ਗਰਮੀ ਬਹੁਤ ਨਾ ਕਰਕੇ ਇਹਦੇ। ਆ ਜਦ ਸੁੱਤਾ ਪਿਆ ਕਿਤੇ ਇੰਨਾ ਚੀਕਾਂ ਮਾਰਦੇ ਸੀ ਨਾ ਪੁੱਛੋ ਨਾ। ਹੁਣ ਭੁੱਖਾ ਇਹਨੇ ਦੁੱਧ ਪਿਲਾਉਣ ਲੱਗੀ ਹਾਂ। ਤੂੰ ਭੱਜ ਲੈ ਭੋਲੂ। ਇਹ ਮਰ ਜਾਣੇ ਸੀ, ਨਾ ਹੀ ਜਾਂਦੇ ਸੀ ਤਾਂ ਮਰ ਜਾਣੇ ਸੀ ਕੁੱਤੇ। ਸਾਰੇ ਜਾਨਵਰਾਂ ਦੀ ਸੇਵਾ ਕਰਿਆ ਕਰੋ, ਦੇਖਿਆ ਕਰੋ, ਧਿਆਨ ਰੱਖਿਆ ਕਰੋ ਜਾਨਵਰਾਂ ਦਾ। ਇੰਨੀ ਗਰਮੀ ਪੈਣ ਲੱਗੀ, ਬਹੁਤ ਜ਼ਿਆਦਾ ਗਰਮੀ ਪੈਂਦੀ ਆ। ਨਾ ਲੈ ਜਾਂਦਾ ਸ਼ਾਮ ਤੱਕ ਮਰ ਜਾਣੇ ਸੀ ਵਿਚਾਰੇ। ਬਲੂਰ ਜਿਹਾ ਭੁੱਖਾ ਹੋਇਆ, ਮੈਂ ਦੁੱਧ ਪਿਲਾਉਂਦੀ ਚਮਚੇ ਨਾਲ ਹੁਣ। ਆ ਲੈ ਪੁੱਤ ਲੈ। ਆਹ ਤਾਂ ਬੇਹੋਸ਼ ਹੀ ਹੋਇਆ ਸੀ ਕੁੱਤਾ ਆਹ ਵਾਲਾ ਤਾਂ, ਇਹਨੂੰ ਸੁਰਤ ਹੈ ਹੀ ਨਹੀਂ ਸੀ ਕੋਈ ਵੀ, ਇਹਨੂੰ ਕੋਈ ਸੁਰਤ ਨਹੀਂ ਸੀ ਕੁੱਤੇ ਨੂੰ ਵਿਚਾਰੇ ਨੂੰ। ਆ ਦੇਖ, ਆ ਦੇਖ, ਬੇਹੋਸ਼ ਹੋਇਆ ਵੇ ਕਿਤੇ ਇੰਨੇ ਬੇਸੁਰਤ ਹੋਏ ਜਾਨਵਰ, ਭੋਰਾ ਭੋਰਾ ਰੂੰ ਰੂੰ ਤਾਂ ਹੈਗੇ ਵਿਚਾਰੇ। ਇੱਕ ਆਹ ਪਿਆ ਦੇਖੋ, ਆ ਦੇਖ, ਜੀਭਾਂ ਕਿਤੇ ਨਿਕਲੇ ਪਈਆਂ ਵਿਚਾਰੇ ਦੀਆਂ, ਦੇਖੋ, ਆ ਦੇਖੋ ਜੀਭਾਂ ਨਿਕਲੀਆਂ ਇਹਨਾਂ ਦੀਆਂ, ਗਰਮੀ ਦੇ ਨਾਲ ਬੁਰਾ ਹਾਲ ਦੇਖੋ। ਹੁਣ ਮੈਂ ਘਰ ਚੁੱਕ ਕੇ ਲਿਆਂਦੇ ਆ, ਮੈਂ ਕੋਈ ਨਹੀਂ ਚਾਰ ਦਿਨ ਘਰ ਰੱਖ ਲੈਣੇ, ਜਦੋਂ ਗਰਮੀ ਜ਼ਿਆਦਾ ਪੈਂਦੀ ਹੈ ਨਾ, ਘਰ ਰੱਖ ਲੈਣੇ ਕੋਈ ਨਹੀਂ। ਆਰੇ ਹੁਣ ਇਹ ਦੁੱਧ ਪੀ ਲਿਆ, ਹੁਣ ਇਹ ਸੋ ਜਾਊਗਾ। ਤਾਂ ਅੰਦਰ ਇਹ ਤਾਰ ਕੇ ਲਾ ਲਓ ਪੱਖਾ, ਕੂਲਰ ਬੰਦ ਨਾ ਕਰੋ, ਇਹਨਾਂ ਸੌ ਆ ਵਿਚਾਰਿਆਂ ਨੂੰ। ਤਾਰ ਹਿਲਦੀ ਹੈ ਮੈਂ ਕਹਿੰਦੀ ਨਾ ਨਾ ਤੂੰ ਵੀ ਪੀ ਲੈ ਪੁੱਤ। ਹਾਲੇ ਕਿੱਦਾਂ ਭੁੱਖੇ ਹੋਏ ਆ, ਦੇਖ ਜਾਨਵਰ ਕਿੰਨਾ ਪੂਰੇ, ਹਾਲੇ ਕਿੰਨੇ ਭੁੱਖੇ ਹੋਏ ਆ। ਢਿੱਡ 'ਚ ਕੁਛ ਜਾਊਗਾ ਤਾਂ ਫੇਰ ਹੀ ਵਿਚਾਰੇ ਟਿਕ ਕੇ ਸੌਣਗੇ। ਚਲ ਲਾ ਦੇ ਕੂਲਰ, ਚਲੋ। ਹਾਲੇ ਕਿੰਨਾ ਭੁੱਖਾ ਹੋਇਆ ਹੈ, ਬਣਾ ਹੋ ਗਿਆ। ਕਿੰਨਾ ਦੁੱਧ ਪੀਂਦਾ ਦੇਖੋ, ਕਿੰਨਾ ਭੁੱਖਾ ਵਿਚਾਰਾ ਹੋਇਆ ਹੈ। ਇੱਕ ਪਰ ਗਰਮੀ, ਇੱਕ ਭੁੱਖ, ਜਾਨਵਰ ਨੇ ਮਰਨਾ ਹੀ ਹੈ ਵਿਚਾਰਿਆਂ ਨੇ। ਮਲੂਰ ਜਿਹਾ ਤਾਂ ਹੈਗਾ, ਰੂੰ ਜਿਹਾ ਤਾਂ ਹਜੇ ਇਹ। ਪੀ ਲੈ ਪੁੱਤ, ਪੀ ਲੈ। ਮੈਂ ਕਿੰਨਾ ਭੁੱਖਾ ਹੋਇਆ ਹੈ ਪੁੱਤ। ਬੋਤਲ ਸਾਹਮਣੇ ਜਾ ਕੇ ਨਾ ਇਹਨੂੰ ਦੁੱਧ ਪਿਲਾ ਲਿਆ ਕਰਨਾ ਬੋਤਲ ਨਾਲ ਆਪਾਂ ਨਾ, ਮੈਂ ਵੀ ਬੋਤਲ ਨਾਲ ਦੁੱਧ ਪਿਲਾ ਲਿਆ ਕਰਨਾ ਇਹਨਾਂ ਨੂੰ। ਹਾਂ ਪੁੱਤ, ਹਾਂ। ਅਰੇ ਕਿਹੜਾ ਚਮਚਾ ਪਰੇ ਨਾ ਕਰ, ਚਮਚਾ ਆ ਲੈ, ਨਹੀਂ ਨਹੀਂ, ਬੜ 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 ਬੜ। ਹਾਂ ਬਸ ਬਸ ਬਸ। ਹਾਂ ਮੈਂ ਤੁਹਾਡੇ ਦੇ ਇੱਥੇ ਮੈਂ ਨਹੀਂ ਜਾਂਦੀ, ਲੈ ਲੈ। ਹਾਂ ਮਤਲਬ ਮੈਂ ਤੈਨੂੰ ਉਹ ਨੋ ਨਾ ਕਰ ਤੇ ਹੋ ਨਾ ਜਾ ਮਿੱਠੂ ਨੂੰ, ਮਿੱਠੂ ਦਾ ਪੇਸ਼ ਪਿਆ ਨਹੀਂ ਹਟਦਾ। ਕਿੰਨਾ ਭੁੱਖਾ ਹੈ। ਨਹੀਂ ਗੱਲ ਦੁੱਧ ਨਹੀਂ ਉਤਰਦਾ ਹੈਗਾ ਭੁੱਲੀ ਭੁੱਲੀ ਦਾ। ਕੁੱਤੇ ਰੱਜਦੇ ਨਹੀਂ, ਬਸ ਚੌਂ ਚੌਂ ਸਾਰੀ ਦਿਹਾੜੀ ਕਰਦੇ ਆ।
ਆਏ ਪੀਂਦਾ ਹੈ। ਹੁਣ ਕੁਛ ਜਾਊਗਾ ਤਾਂ ਚੱਲ ਇਹ ਸੌਂ ਜਾਊਗਾ ਘੜੀ। ਇੰਨੀ ਗਰਮੀ ਪੈਣ ਡਈ, ਪੁੱਛੋ ਨਾ ਕਿਤੇ। ਚੌਂ ਚੌਂ ਆਈ ਸੀਗੀ। ਬਸ ਬਸ, ਚਲੋ ਯਾਰ, ਤੂੰ ਵੀ ਥੋੜਾ ਜਿਹਾ ਪੀ ਲੈ ਪੁੱਤ ਹੋਰ। ਓਏ, ਆਹ ਕਮਜ਼ੋਰੀ ਲਾਲ ਸਾਡਾ ਮਰ ਜਾਣਾ ਸੀ ਅੱਜ। ਕਮਜ਼ੋਰੀ ਲਾਲ ਸਾਡਾ ਅੱਜ ਮਰ ਜਾਣਾ ਸੀ। ਕਮਜ਼ੋਰੀ ਲਾਲ, ਕਮਜ਼ੋਰੀ ਲਾਲ ਨੇ ਜੀਭ ਤਾਂ ਕੱਢੀ ਸੀ ਬਾਹਰ ਨੂੰ। ਲੋ ਲੋ ਹੋ ਜਾਓ, ਲੋ ਲੋ ਲਾਈ। ਹਲੋ, ਕਿੰਨੇ ਭੁੱਖੇ ਆ ਦੇਖੋ, ਦੁੱਧ ਪੀਂਦੇ ਚਮਚੇ ਦੇ ਨਾਲ। ਮੈਂ ਕਿਹਾ ਚੱਲ ਕੋਟੇ 'ਚ ਕੁਛ ਜਾਵੇ ਇਹਨਾਂ ਨੂੰ, ਟੋਟਾ ਵੀ ਮਾਰੀ ਜੇ। ਹਾਏ ਬੱਬਾ ਦੇ ਮੇਰੇ ਨਾਨਾ ਪੁੱਤ, ਮੇਰੇ ਪੁੱਤ। ਲੈ ਮੈਂ ਚੱਲ ਚੱਲ, ਬਸ ਕਰ, ਬਸ ਕਰੋ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਡਾ ਨਵੇਂ ਵਲੌਗ ਦੇ ਵਿੱਚ। ਅਸੀਂ ਠੀਕ ਠਾਕ ਹਾਂ ਜੀ, ਉਮੀਦ ਕਰ ਤੁਸੀਂ ਵੀ ਠੀਕ ਠਾਕ ਹੋਵੋਗੇ। ਤੇ ਅੱਜ ਬਣਾਉਣ ਲੱਗੇ ਹਾਂ ਸਾਗ ਜੀ। ਸਾਗ ਬਣਾਉਣ ਲੱਗੇ, ਰਾਤੀ ਲੈ ਗਏ ਸੀ ਮੰਡੀ ਨੂੰ ਗਏ ਸੀ ਅਸੀਂ ਜੀ, ਤੇ ਚਲਾਈ ਲੈ ਕੇ ਆਏ ਸੀ ਉੱਥੋਂ, ਚਲਾਈ ਲੈ ਕੇ ਆਏ ਸੀ ਅਸੀਂ, ਤੇ ਉਹਦਾ ਬਣਾਉਣਾ ਆਪਾਂ ਸਾਗ। ਵਧੀਆ ਸੀ ਚਲਾਈ, ਮੈਨੂੰ ਵਧੀਆ ਲੱਗੀ, ਮੈਂ ਲੈ ਲਈ। ਚਲਾਈ ਸੀ, ਵਿੱਚ ਪਾਲਕ ਸੀ, ਆ ਦੇਖੋ, ਵਧੀਆ ਦੇਖੋ। ਅੱਜ ਬਣਾਵਾਂਗੇ ਸਾਗ, ਜਿਹਨੇ ਖਾਣਾ ਤਾਂ ਆ ਜਾਇਓ। ਤੇ ਬਸ ਆ ਕੇ ਚੁਗ ਲੈਣਾ ਸਾਰਾ, ਤੋੜ ਲੈਣੇ ਪੱਤੇ ਪੁੱਤੇ ਇਹਦੇ। ਇਹ ਜੀ ਬੱਚੇ ਮੰਡੀ 'ਚ ਜੀ ਹੁਣ ਬਹੁਤ ਸੋਹਣਾ ਸਾਗ ਆਇਆ ਜੀ ਚਲਾਈ ਚਲੂਈ ਦਾ। ਮੈਂ ਕਿਹਾ ਚੱਲ ਦੇਖਦੇ, ਟਰਾਈ ਕਰਕੇ ਬਣਾਉਂਦੇ ਅੱਜ ਸਾਗ। ਜਿੱਦਾਂ ਅਸੀਂ ਕੁੱਤੀ ਰੱਖੀ ਹੈ ਨਾ, ਉਹ ਜਾ ਕੋਠਾ ਬਣਾਇਆ, ਉੱਥੇ ਬੁੜੀ ਟਿਕਣ ਨਹੀਂ ਦਿੰਦੀ ਹੈ ਕੁੱਤੀ ਵਾਲੇ ਕਤੂਰਿਆਂ ਨੂੰ, ਇੱਥੋਂ ਚੁੱਕ ਲਓ, ਇੱਥੋਂ ਚੁੱਕ ਲਓ। ਅਸੀਂ ਬਹੁਤ ਪਰੇਸ਼ਾਨ ਹੋਏ ਪਏ ਕੁੱਤੀ ਤੋਂ। ਲੋਕੀ ਪਤਾ ਨਹੀਂ ਕਿੱਦਾਂ ਦੇ ਹੈਗੇ ਆ, ਜਾਨਵਰਾਂ ਨੇ ਕੁਝ ਕੁਝ ਚੁੱਕ ਲੈਣਾ ਕੁਛ ਇੱਥੋਂ। ਚੁੱਕ ਸਵਾਰ ਕੇ ਰੱਖ ਲਈਏ ਤੇ ਫਿਰ ਆਪਾਂ ਉੱਧਰ ਦੇਖ ਕੇ ਕੁੱਤੀ ਨੂੰ ਆਉਣਾ ਆ। ਚੁੰਗਿਆ ਸਵਾਰਿਆ ਹੋਊਗਾ ਤਾਂ ਰੱਖ ਮੈਂ ਕੁੱਕਰ ਜਲਦੀ ਬਣ ਜਾਣਾ ਹੈ। ਮੈਂ ਕਿਹਾ ਤਾਂ ਹਵਾ ਜਿਹੀ ਨਾ ਝੱਟ ਹੋ ਜਾਂਦਾ ਸਾਗ ਇਹ। ਇਹ ਕਿਹੜਾ ਸਰੋਂ ਵਾਲੇ ਗੰਦਲਾਂ ਜਿਹੜੀਆਂ ਨਹੀਂ ਖਾਂਦੀਆਂ ਹੈਗੀਆਂ, ਇਹ ਜਲਦੀ ਖੁਰ ਜਾਂਦੀਆਂ ਆ।
ਸਾਡੀ ਵੀਡੀਓ ਸਾਰੇ ਜਣੇ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਸਾਰੇ ਜਣੇ ਜੀ। ਤੇ ਤੁਹਾਨੂੰ ਸਾਡੇ ਬਲੌਗ ਕਿੱਦਾਂ ਲੱਗਦੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਕਮੈਂਟ ਕਰਕੇ ਦੱਸ ਦਿਆ ਕਰੋ ਸਾਨੂੰ ਕਿੱਦਾਂ ਤੁਹਾਨੂੰ ਸਾਨੂੰ ਬਲੌਗ ਲੱਗਦੇ ਸਾਡੇ। ਕੋਈ ਕਮੀ ਪੇਸ਼ੀ ਹੈਗੀ ਸਾਨੂੰ ਬੋਲ ਕੇ ਦੱਸ ਸਕਦੇ ਆ, ਲਿਖ ਕੇ ਕਮੈਂਟ। ਇਹ ਹੈਗੀ ਹਰੀ ਚਲਾਈ, ਪਾਲਕ ਵੀ ਲੈ ਕੇ ਆਈ ਜੀ ਵਿੱਚ ਨਾਲ ਮੈਂ ਪਾਲਕ ਵੀ ਲਿਆਂਦੀ ਆ। ਆਹ ਡੰਡੇ ਜਿਹੇ ਸਾਰੇ ਕੱਢ ਦੇਣੇ ਆਪਾਂ ਵਿੱਚੋਂ, ਪੱਤੇ ਪੱਤੇ ਆਪਾਂ ਉਹੀ ਬਣਾਉਣੇ ਆ, ਪੱਤੇ ਪੱਤੇ ਬਣਾਉਣੇ ਆਪਾਂ ਬਸ। ਇਹ ਵੀ ਨਹੀਂ ਆਉਂਦੇ ਇੱਦਾਂ ਦੇ। ਚਲੋ ਤੇ ਆਹ ਇੱਕ ਆਹ ਚਲਾਈ ਵੀ ਲੈ ਕੇ ਆਂਦੀ ਆ ਜੀ, ਇਹ ਵਾਲੀ ਚਲਾਈ ਆ, ਇਹ ਵੀ ਪਾਉਣੀ ਆ ਵਿੱਚ। ਡੰਡੇ ਸਾਰੇ ਵੱਢ ਦੇਣੇ ਇਹਦੇ, ਡੰਡੇ ਸਾਰੇ ਵੱਢ ਦਿੱਤੇ ਆਪਾਂ ਜੀ। ਨਾੜੀ ਜਿਹੀ ਨਾੜੀ ਜਿਹੀ ਨਾੜੀ ਨੀ ਨੜੀ ਜਿਹੀ ਉਹਦੇ ਵਰਗੀ ਆ। ਕਹਿੰਦੇ ਵਧੀਆ ਹੁੰਦੀ ਜੇ ਇਹ ਖਾਣੀ, ਤਾਕਤ ਵਾਲੀ ਹੁੰਦੀ ਕਹਿੰਦੇ ਇਹ। ਮੈਨੂੰ ਪੀਲਾ ਪੱਤਾ ਖਰਾਬ ਪੱਤਾ ਕੱਢ ਦੇਣਾ ਆਪਾਂ। ਬਾਕੀ ਸਹੀ ਹੈ ਜੀ ਸਾਰੀ, ਸਹੀ ਹੈ ਸਰ। ਆਹ ਪਾਲਕ ਲਿਆਂਦੀ ਸੀ ਜੀ ਆਪਾਂ, ਪਾਲਕ ਦੀ ਗੁੱਛੀ ਲਿਆਂਦੀ ਸੀ, ਮਿਕਸ ਜਿਹਾ ਕਰਕੇ ਬਣਾ ਲੈਣਾ ਆਪਾਂ ਇਹਨੂੰ ਸਾਗ ਨੂੰ। ਪਾਲਕ ਵੀ ਚੁੱਕ ਲਈ ਸਾਰੀ, ਕਹਾਂ ਸੇ ਕੋਲ ਚੁੱਕ ਕੇ ਜਿਹੜੇ ਖਰਾਬ ਖਰਾਬ ਸਭ ਕੱਢ ਦੇਣਾ ਵਿੱਚੋਂ ਆਪਾਂ, ਸਾਫ ਸਾਫ ਬਣਾਉਣੀ ਹੈ। ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ ਵੀਡੀਓ ਨੂੰ, ਚੈਨਲ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਸਹੀ ਹੈ ਸਾਰੀ।
ਬਾਕੀ ਸਹੀ ਹੈ ਸਾਰੀ। ਇੱਕ ਕਹਿੰਦੇ ਆਹ ਲੈ ਕੇ ਆਂਦੀ ਪਾਲਕ ਜੀ, ਆ ਦੇਖੋ, ਇਹ ਵੀ ਪਾਲਕ ਆ, ਆਹ ਵਾਲੀ। ਇਹ ਵੀ ਕਹਿੰਦੇ ਪਾਲਕ ਹੀ ਹੁੰਦੀ ਹੈ ਜੀ, ਇਹ ਬੇਲ ਵਾਲੀ ਪਾਲਕ ਇਹਨੂੰ ਕਹਿੰਦੇ ਆ।